ਆਹ ਦੇਖੋ ਜੀ, ਬਾਰਿਸ਼ ਨੌਨ ਸਟਾਪ ਪੈ ਰਹੀ ਆ ਤੇ ਖੇਤ ਦੇਖੋ ਭਰ ਚੁੱਕੇ ਆ ਪਾਣੀ ਦੇ ਨਾਲ। ਹਾਂਜੀ, ਬਸ ਰਸਤੇ ਜਾ ਹੀ ਰਹੇ ਸੀਗੇ ਜੀ, ਉਹ ਮੂਹਰੇ ਚੋਈ ਆਈ ਆ, ਉਹ ਤੇ ਪੈ ਗਿਆ ਜੀ ਟੋਆ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਦੋਸਤੋ, ਕਾਫੀ ਟਾਈਮ ਹੋ ਗਏ ਬਲੌਗ ਆਪਣੇ ਡਿਲੇ ਆ ਰਹੇ ਆ, ਲੇਟ ਬਹੁਤ ਆ ਰਹੇ ਆ, ਜਿੱਦਾਂ 2-2 3-3 ਦਿਨ ਦਾ ਗੈਪ ਪੈ ਹੀ ਰਿਹਾ ਆ। ਤੇ ਰੀਜ਼ਨ ਬਸ ਇਹੀ ਆ, ਕੰਮ 'ਚ ਥੋੜ੍ਹੇ ਜ਼ਿਆਦਾ ਬਿਜ਼ੀ ਹੋ ਗਏ ਆ। ਤੇ ਬਾਕੀ ਚਲੋ ਕੋਈ ਨਹੀਂ, ਕੰਟੀਨਿਊ ਰੱਖਾਂਗੇ, ਹਫ਼ਤੇ 'ਚ ਦੋ ਤਿੰਨ ਬਲੌਗ ਤਾਂ ਆਪਣੇ ਆਉਂਦੇ ਰਹਿਣਗੇ, ਇੱਦਾਂ ਜਿੱਦਾਂ ਆਉਂਦੇ ਆ ਉੱਦਾਂ ਹੀ ਆਉਂਦੇ ਰਹਿਣਗੇ। ਬਾਕੀ ਅੱਜ ਜੀ ਹੋ ਰਿਹਾ ਬਹੁਤ ਤੇਜ਼ ਖਤਰਨਾਕ ਮੀਂਹ, ਯਾਨੀ ਕਿ 4 ਘੰਟੇ ਹੋ ਗਏ ਆ ਲਗਾਤਾਰ ਬਾਰਿਸ਼ ਪੈ ਰਹੀ ਆ, ਉਹ ਵੀ ਤੇਜ਼ ਨੌਨ ਸਟਾਪ ਪੈ ਰਹੀ ਆ, ਰੁਕੀ ਵੀ ਹੈ ਨਹੀਂ। ਤੇ ਤੁਹਾਨੂੰ ਦਿਖਾਉਂਦੇ ਆ ਆਪਣੇ ਕੁਛ ਇੱਧਰ ਪਿੰਡਾਂ ਦੇ ਹਾਲਾਤ, ਖੇਤਾਂ ਦੇ। ਤੇ ਬਾਕੀ Hoshiarpur ਦਾ Bhangi choo ਵੀ ਬਹੁਤ ਖਤਰਨਾਕ ਆਇਆ ਹੋਣਾ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜਿੱਥੇ ਇੱਥੇ ਮੀਂਹ ਦੇ ਨਾਲ ਜੋ ਜੋ ਵੀ ਹੋ ਰਿਹਾ, ਤੁਹਾਨੂੰ ਆਪਾਂ ਸਾਰੇ ਦਿਖਾਵਾਂਗੇ ਇਸ ਬਲੌਗ ਦੇ ਵਿੱਚ, ਕਿਉਂਕਿ Punjab ਵਿੱਚ ਬਾਰਿਸ਼ ਕਾਫੀ ਟਾਈਮ ਤੋਂ ਪੈ ਰਹੀ, 3 ਮਹੀਨੇ ਹੋ ਗਏ ਲਗਾਤਾਰ ਬਾਰਿਸ਼ ਪੈਂਦੀ ਨੂੰ, ਜੂਨ ਮਹੀਨੇ ਦੀ ਸ਼ੁਰੂ ਹੋਈ ਹੋਆ। ਤੇ ਯਾਨੀ ਕਿ ਇੱਦਾਂ ਹਰਾ ਹੀ ਰਹਿੰਦਾ ਆ, ਮਤਲਬ ਸਾਰਾ ਗਿੱਲਾ ਹੀ ਰਹਿੰਦਾ, ਹਾਲੇ ਤਾਂ ਸੁੱਕਦਾ ਹੈ ਨਹੀਂ ਗਾ। ਮੀਂਹ ਦੂਏ ਚੌਥੇ ਦਿਨ ਆਉਂਦਾ ਹੀ ਰਹਿੰਦਾ ਆ, ਪਰ ਇਹ ਦੂਜੀ ਤੀਜੀ ਵਾਰ ਆਇਆ ਇਸ ਵਾਰ ਦਾ ਮੀਂਹ ਸੀਜ਼ਨ ਦਾ, ਜਿਹੜਾ ਲਗਾਤਾਰ ਬਾਰਿਸ਼ ਪਈ ਆ, ਜਿਹੜਾ ਬਹੁਤ ਤੇਜ਼ ਮੀਂਹ ਆਇਆ। ਚਲੋ ਦਿਖਾਉਂਦਾ ਤੁਹਾਨੂੰ ਬਲੌਗ ਦੇ ਵਿੱਚ। ਬਾਕੀ ਹੁਣੇ ਹੁਣੇ ਮੈਂ ਉੱਠਿਆ ਸੀ, ਸੁੱਤਾ। ਇੱਧਰਲੇ ਹਾਲਾਤ ਦੇਖੋ ਪਹਿਲਾਂ ਖੇਤਾਂ ਦੇ ਤੁਸੀਂ। ਆਹ ਦੇਖੋ ਜੀ, ਬਾਰਿਸ਼ ਨੌਨ ਸਟਾਪ ਪੈ ਰਹੀ ਆ ਤੇ ਖੇਤ ਦੇਖੋ ਭਰ ਚੁੱਕੇ ਆ ਪਾਣੀ ਦੇ ਨਾਲ। ਤੇ ਇਸ ਸਾਈਡ ਦੇਖੋ ਪਰਨਾਲਾ ਕਿੰਨਾ ਚੋ ਰਿਹਾ ਆ, ਵਗਦਾ ਪਿਆ ਪਾਣੀ ਨਾਲ। ਦੇਖੋ ਜੀ, ਬਾਰਿਸ਼ ਰੁਕ ਹੀ ਨਹੀਂ ਰਹੀ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਰੋਡ ਤੇ ਦਿੰਦੇ ਸਾਰੀ ਅਪਡੇਟ, ਕੀ ਕੀ ਹੋ ਰਿਹਾ ਬਾਰਿਸ਼ ਦੇ ਨਾਲ, ਭੰਗੀ ਚੋਅ ਦਿਖਾਉਂਦੇ Hoshiarpur ਦਾ। ਜੀ ਦੋਸਤੋ, 8:30 ਵਜੇ ਦਾ ਟਾਈਮ ਹੋ ਚੁੱਕਾ ਆ, ਹੱਲੇ ਵੀ ਬਾਰਿਸ਼ ਲੱਗੀ ਹੋਈ ਆ, ਚੈੱਕ ਕਰ ਸਕਦੇ ਹੋ। ਤੇ ਬਾਕੀ ਹੁਣ ਮੈਂ ਰੈਡੀ ਹੋ ਚੁੱਕਾ ਆ ਕੰਮ ਤੇ ਜਾਣ ਨੂੰ। ਤੁਹਾਨੂੰ ਕੁਛ ਕੁ ਵੀਡੀਓ ਦਿਖਾਉਂਦੇ ਆ ਆਪਣੇ ਬਸਤੀ ਗੁਲਾਮ ਹੁਸੈਨ ਚੋਅ ਦੀਆਂ। ਬਹੁਤ ਤੇਜ਼ ਚੋਅ ਆਇਆ ਹੋਇਆ ਉੱਥੇ ਵੀ, ਜਿਹੜਾ ਆਉਣ ਜਾਣ ਨੂੰ ਰਸਤਾ ਸੀ ਨਾ, ਪੁਲ ਪੈਂਦਾ ਸੀ, ਉਹ ਰੁੜ੍ਹ ਚੁੱਕਾ ਸੀਗਾ। ਤੇ ਉਸ ਨਾਲ ਹੁਣ ਬਹੁਤ ਜ਼ਿਆਦਾ ਤੇਜ਼ ਚੋਅ ਆ ਚੁੱਕਾ, ਜਿਸ ਨਾਲ ਹੋਰ ਜ਼ਮੀਨ ਖੁਰ ਰਹੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਇਸ ਵੀਡੀਓ ਦੇ ਵਿੱਚ। ਤੇ ਬਾਕੀ Hoshiarpur ਦੇ Bhangi choo ਦੇ ਹਾਲਾਤ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਤੇ ਬੱਦਲ ਦੇਖੋ ਉੱਪਰੋਂ ਜੀ ਕਿੰਨਾ ਖਤਰਨਾਕ ਹੋਇਆ ਪਿਆ, ਮੋਬਾਈਲ ਵਿੱਚ ਤਾਂ ਨਹੀਂ ਦਿਖ ਰਿਹਾ ਹੋਣਾ, ਪਰ ਕਾਲੀ ਘਟਾ ਹੋਈ ਪਈ ਆ।
ਹਾਂਜੀ, ਬਸ ਰਸਤੇ 'ਚ ਜਾ ਹੀ ਰਹੇ ਸੀਗੇ ਜੀ, ਉਹ ਮੂਹਰੇ ਚੋਈ ਆਈ ਆ, ਉਹ ਤੇ ਪੈ ਗਿਆ ਜੀ ਟੋਆ, ਖਾਰ ਪੈ ਗਈ ਕਾਫੀ, ਜਿਹਦੇ ਨਾਲ ਰਸਤਾ ਸਾਡਾ ਹੋ ਗਿਆ ਬਲੋਕ। ਐਦਾਂ ਚੱਲੇ ਜੀ ਆਪਾਂ ਹੁਣ ਕੰਮ ਤੇ ਤੌਲੀਏ ਨਾਲ। ਚਲੋ ਵੀ ਆਹ ਪਿਆ ਜੀ ਟੋਆ, ਪਿੱਛੇ ਪਿਆ ਆ ਔਰ ਆ ਵੀ ਪੈ ਗਿਆ। ਦੇਖੋ ਜੀ, ਖਾਰ ਪਈ ਹੋਈ ਆ ਤੇ ਉਹ ਟਿੱਪਰ ਬੜੀ ਤੇਜ਼ ਲੰਘਾਇਆ ਇੱਥੋਂ ਚਾਚੇ ਹੋਣਾਂ ਨੇ, ਕਿਉਂਕਿ ਗੱਡੀ ਦੇ ਨਾਲ ਹੋਰ ਦਾਬ ਲੱਗ ਸਕਦੀ ਸੀ, ਪਰ ਚਾਚੇ ਹੋਣਾਂ ਦਾ ਕੰਮ ਤੇ ਜਾਣਾ ਵੀ ਜ਼ਰੂਰੀ ਸੀਗਾ। ਬਾਕੀ ਬਹੁਤ ਖਤਰਨਾਕ ਹਾਲਾਤ ਹੋਏ ਪਏ ਆਸ-ਪਾਸ ਪਿੰਡਾਂ ਦੇ। ਬਾਕੀ ਹੁਣ ਪਹੁੰਚ ਗਿਆ ਜੀ Hoshiarpur ਦੇ ਬੰਜਰਬਾਗ ਬਾਈਪਾਸ ਦੇ ਨੇੜੇ। ਦੇਖੋ ਜੀ, ਮੀਂਹ ਦੇ ਨਾਲ ਕਿੱਦਾਂ ਦੇ ਹਾਲਾਤ ਹੋਏ ਪਏ ਆ। ਟੋਏ ਦੇਖੋ ਕਿੰਨੇ ਖਤਰਨਾਕ ਹੋਏ ਪਏ ਆ, ਪਾਣੀ ਭਰਿਆ ਪਿਆ ਟੋਇਆਂ ਦੇ ਵਿੱਚ, ਇੱਧਰ ਵੀ ਇੱਧਰ ਵੀ। ਦੇਖੋ ਜੀ। ਹਾਂਜੀ ਦੋਸਤੋ, ਸਾਹਮਣੇ ਆ ਚੁੱਕਿਆ ਜੀ ਭੰਗੀ ਚੋਅ ਦੇ ਨੇੜੇ। ਕਿੱਦਾਂ ਦੇ ਹਾਲਾਤ ਆ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਵੀਡੀਓ ਦੇ ਵਿੱਚ। ਸਾਹਮਣੇ ਦੇਖੋ ਜੀ, ਪਾਣੀ ਕਿੰਨਾ ਤੇਜ਼ ਹੈ। ਚਲੋ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਵੀਡੀਓ ਦੇ ਵਿੱਚ। ਤੇ ਟ੍ਰੈਫਿਕ ਵੀ ਕਾਫੀ ਲੱਗ ਰਹੀ ਆ ਰੋਡ ਤੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਥੋੜਾ ਜ਼ੂਮ ਕਰ ਦੀ ਹਲਕਾ ਜਿਹਾ। ਦੇਖੋ ਜੀ, ਕਿੰਨੇ ਹਾਲਾਤ ਹੋਏ ਪਏ ਆ ਭੰਗੀ ਚੋਅ ਦੇ ਖਰਾਬ। ਦੇਖੋ ਜੀ, ਕਿੰਨੇ ਹਾਲਾਤ ਹੋਏ ਪਏ ਖਰਾਬ ਭੰਗੀ ਚੋਅ ਦੇ। ਦੇਖੋ, ਸਾਰਾ ਖੁਰ ਚੁੱਕਾ ਆ। ਇੱਧਰ ਟ੍ਰੈਫਿਕ ਵੀ ਕਾਫੀ ਲੱਗੀ ਹੋਈ ਆ। ਬਾਕੀ ਚੋਅ ਦੇ ਨੀਚੇ ਸਾਈਡ ਤੁਸੀਂ ਦੇਖ ਸਕਦੇ ਹੋ ਜੀ, ਗਿਣਵੇਂ ਚੁਣਵੇਂ ਘਰ ਰਹਿ ਗਏ, ਬਾਕੀ ਸਾਰੇ ਖਾਲੀ ਕਰਕੇ ਚਲੇ ਗਏ ਹੋਏ ਆ ਜੀ। ਦੇਖੋ ਜੀ, ਪਰਲੀ ਸਾਈਡ ਦੇਖੋ ਪਾਣੀ ਕਿੰਨਾ ਤੇਜ਼ ਆ ਰਿਹਾ ਪਰਲੀ ਸਾਈਡ ਝੁੱਗੀਆਂ ਤੋਂ ਪਰੇ। ਤੁਹਾਨੂੰ ਦਿਖਾਉਂਦੇ ਆ ਪੁਲ ਦੇ ਦੂਸਰੀ ਸਾਈਡ ਜਾ ਕੇ। ਗਿਣਵੀਆਂ ਚੁਣਵੀਆਂ ਝੁੱਗੀਆਂ ਰਹਿ ਗਈਆਂ, ਕੁਛ ਕੁ ਬੰਦੇ ਘੁੰਮਦੇ ਦਿਖਦੇ ਪਏ ਇੱਥੇ, ਇਹ ਤਾਂ ਸਾਰੇ ਜਾ ਚੁੱਕੇ ਆ ਖਾਲੀ ਕਰਕੇ। ਤੇ ਅਸੀਂ ਫਿਰ ਤੋਂ ਪਹੁੰਚ ਗਏ ਜੀ ਭੰਗੇ ਪੁਲ ਦੇ ਕੋਲ। ਔਰ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵਿਊ ਦੂਸਰੀ ਸਾਈਡ ਤੋਂ, ਕਿੱਦਾਂ ਦਾ ਵਿਊ ਆ ਰਿਹਾ ਪਾਣੀ ਦਾ ਜਾਂ ਕਿੰਨਾ ਖਤਰਨਾਕ ਪਾਣੀ ਜਾ ਰਿਹਾ ਉਸ ਸਾਈਡ ਨੂੰ। ਦੂਸਰੀ ਸਾਈਡ ਤੋਂ ਕੁਛ ਇੱਦਾਂ ਦਿਖ ਰਿਹਾ ਜੀ।
ਹਾਂਜੀ ਦੋਸਤੋ, ਇਸ ਸਾਈਡ ਤੋਂ ਦੇਖੋ Hoshiarpur ਦਾ Bhangi choo, ਸਾਹਮਣੇ ਹੈ ਜੀ ਬਜਰੰਗ ਬਲੀ ਜੀ ਦੀ ਮੂਰਤੀ। ਤੇ ਇੱਧਰ ਦੇਖੋ ਜੀ ਚੋ, ਉਹ ਸਾਹਮਣੇ ਝੁੱਗੀਆਂ ਝੋਪੜੀਆਂ ਆ, ਉਹਨਾਂ ਦਾ ਬਚਾਅ ਹੀ ਆ ਜੀ ਹੱਲੇ। ਦੇਖੋ ਜੀ, ਉਹ ਕੁਛ ਲੋਕ ਜਾ ਰਹੇ ਆ ਪੁਲ ਪਾਰ ਕਰਨ ਲਈ ਤੁਰ ਕੇ, ਪਰ ਨਹੀਂ ਹੋਣਾ ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈਗਾ। ਜਾਮ ਦੇਖੋ ਜੀ, ਜਾਮ ਚਾਰੇ ਪਾਸੇ ਤੋਂ ਰਸਤੇ ਬਲੋਕ ਹੋ ਚੁੱਕੇ ਆ। ਤੇ ਉਧਰ ਬੱਸ ਵੀ ਮਤਲਬ ਜਾਮ 'ਚ ਫਸੀ ਹੋਣ ਕਰਕੇ ਦੂਸਰੀ ਸਾਈਡ ਤੇ ਜਾ ਰਹੀ ਆ। ਦੇਖੋ ਜੀ ਕਿੰਨਾ ਲੰਬਾ ਜਾਮ ਲੱਗ ਚੁੱਕਾ ਆ ਭੰਗੀ ਪੁਲ ਤੇ। ਮੈਨੂੰ ਵੀ 3 ਤੋਂ 4 ਮਿੰਟ ਲੱਗ ਗਏ ਭੰਗੀ ਪੁਲ ਕ੍ਰੋਸ ਕਰਦੇ ਨੂੰ। ਉਹ ਪਿੱਛੇ ਤੱਕ ਜਾਮ ਹੀ ਹੈ ਜੀ। ਦੇਖੋ ਜੀ, ਅੱਗੇ ਨਲੋਈਆਂ ਬਾਈਪਾਸ ਆ, ਉਹਦੇ ਲਾਗੇ ਪਹੁੰਚਣ ਲੱਗੇ ਆ। ਜਾਮ ਦੇਖ ਲਓ ਜੀ, ਕਿੰਨੀ ਲੰਬੀ ਲਾਈਨ ਲੱਗੀ ਹੋਈ ਹੈ ਜਾਮ ਦੀ, ਭੀੜ ਦੀ, ਗੱਡੀਆਂ ਦੀ। ਆਹ ਦੇਖੋ ਜੀ, ਇੱਥੇ ਆ ਕੇ ਲਾਈਨ ਮੁੱਕਦੀ ਆ। ਰਸ਼ ਕਾਫੀ ਲੰਬਾ, ਮਤਲਬ ਜਾਮ ਕਾਫੀ ਲੰਬਾ ਲੱਗਾ ਹੋਇਆ ਜੀ ਰੋਡ ਤੇ। ਸਾਹਮਣੇ ਜੀ ਭਗਵਾਨ ਵਾਲਮੀਕੀ ਜੀ ਦੀ ਬਹੁਤ ਪਿਆਰੀ ਮੂਰਤੀ ਤੇ ਸਾਹਮਣੇ ਪੈਂਦਾ ਨਲੋਈਆਂ ਚੌਂਕ, ਨਲੋਈਆਂ ਚੌਂਕ। ਜੀ ਆ ਜੀ ਟਾਂਡਾ ਚੌਂਕ Hoshiarpur, ਜੋ ਬਾਰਵਾਰੀ ਬਾਈਪਾਸ ਆਉਂਦਾ। ਇੱਧਰ ਵੀ ਦੇਖੋ ਜੀ ਕਿੰਨਾ ਲੱਗਾ ਤਕੜਾ ਜਾਮ ਭੰਗੀ ਪੁਲ ਆਉਣ ਕਰਕੇ। ਪਿੱਛੇ ਤੱਕ ਜਾਮ ਲੱਗਾ ਹੋਇਆ ਜੀ ਨਲੋਈਆਂ ਚੌਂਕ ਲਾਗੇ। ਤੇ ਇੱਧਰ ਵੀ ਗੱਡੀਆਂ ਆ ਰਹੀਆਂ, ਕਰੋਸਿੰਗ ਹੋ ਰਹੀ ਹੈ ਬਿਲਕੁਲ ਸਲੋ ਸਲੋ। ਆਪਣੇ ਮੀਂਹ ਦੇ ਦਿਨਾਂ 'ਚ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਆ Hoshiarpur ਭੰਗੀ ਪੁਲ ਕਰਕੇ। ਸਾਰੇ ਬਾਈਪਾਸ ਜੋ ਚੌਂਕ ਆ ਨਾ, ਸਾਰੇ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਆ। ਤੇ ਬਾਕੀ ਚਲੋ ਚੱਲਦੇ ਆਪਣੀ ਡਿਊਟੀ ਤੇ। ਤੇ ਹਾਂਜੀ ਦੋਸਤੋ, ਇੱਧਰ ਪਹੁੰਚਿਆ ਜੀ ਸਤਸੰਗ ਘਰ ਬੁਲਾਵਾੜੀ ਬਜਵਾੜਾ ਨੇੜੇ। ਤੇ ਇੱਧਰ ਵੀ ਦੇਖੋ ਜੀ ਚੋਈ ਕਿੰਨੀ ਤੇਜ਼ ਆਈ ਹੋ ਆ। ਤੇ ਸਕੂਟਰੀਆਂ ਬਾਈਕਾਂ ਦਾ ਵਿੱਚੋਂ ਨਹੀਂ ਨਿਕਲਦੀਆਂ, ਗੱਡੀਆਂ ਨਿਕਲ ਰਹੀਆਂ ਆਰਾਮ ਨਾਲ। ਸਕੂਟਰੀਆਂ ਬਾਈਕਾਂ ਇੱਧਰ ਹੀ ਘੁੰਮ ਕੇ ਜਾ ਰਹੇ ਆ। ਸਾਹਮਣੇ ਦੇਖਦੇ ਆ ਜੀ ਕੀ ਬਣਦਾ ਇਹਨਾਂ ਦਾ। ਸਹੀ ਆ ਭਰਾਵਾ, ਇੰਨਾ ਰਿਸਕ ਨਾ ਲਿਆ ਕਰੋ।
ਤੇ ਹਾਂਜੀ ਦੋਸਤੋ, ਆਇਆ ਜੀ Hoshiarpur ਦਾ ਪਿੰਡ ਬਸੀ ਗੁਲਾਮ ਹੁਸੈਨ ਦਾ ਚੋਅ। ਬਹੁਤ ਜ਼ਿਆਦਾ ਯਾਨੀ ਕਿ ਵੱਡਾ ਚੋਅ ਆਇਆ ਹੋਇਆ ਆ। ਪਾਣੀ ਦਾ ਵਹਾਅ ਇੰਨਾ ਤੇਜ਼ ਆ, ਆਸ-ਪਾਸ ਖੇਤਾਂ ਦੀ ਸਾਰੀ ਮਿੱਟੀ ਯਾਨੀ ਕਿ ਖੁਰ ਕੇ ਨਿਕਲ ਚੁੱਕੀ ਆ ਚੋਅ ਦੇ ਵਿੱਚੋਂ। ਤੇ ਪਿੱਛੇ ਜਿਹੜੀ ਬਾਰਿਸ਼ ਪਈ ਆ, ਉਹ ਵੀ ਬਹੁਤ ਖਤਰਨਾਕ ਪਈ ਸੀਗੀ, ਜਿਸ ਨਾਲ ਪੂਰਾ ਚੋਅ ਦੇ ਉੱਪਰ ਬੰਨ੍ਹ ਲੱਗਾ ਹੋਇਆ ਸੀਗਾ ਕ੍ਰੋਸਿੰਗ ਵਾਸਤੇ, ਆਉਣ ਜਾਣ ਵਾਸਤੇ, ਉਹ ਵੀ ਖੁਰ ਗਿਆ ਸੀਗਾ ਤੇ ਜਿਸ ਨਾਲ ਪਿੰਡ ਨੂੰ ਕਾਫੀ ਵੱਡਾ ਯਾਨੀ ਕਿ ਘਾਟਾ ਹੋਇਆ। ਹੁਣ ਕਾਫੀ ਘੁੰਮ ਫਿਰ ਕੇ ਨਿਕਲਣਾ ਪੈਂਦਾ ਪੂਰੇ ਪਿੰਡ ਨੂੰ, ਜੋ ਦੂਸਰੀ ਸਾਈਡ ਜਾਣਾ ਹੁੰਦਾ ਆ। ਇਹ ਆ ਜੀ ਹੁਸ਼ਿਆਰਪੁਰ ਬਸੀ ਗੁਲਾਮ ਹੁਸੈਨ ਦਾ ਚੋਅ, ਦੇਖੋ ਕਿੰਨਾ ਤੇਜ਼ ਪਾਣੀ ਵਗ ਰਿਹਾ ਆ। ਤੇ ਚਲੋ ਦੋਸਤੋ, ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ।